ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਣੇ ਹੋ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਅਕਸਰ ਆਪਾਂ ਆਪਣੇ ਆਪ ਨੂੰ ਹੋਰਾਂ ਨਾਲ ਕੰਪੇਅਰ ਕਰਨ ਲੱਗ ਜਾਂਦੇ ਹਾਂ ਤੇ ਜਿਹੜਾ ਆਪਣਾ ਹੋਰਾਂ ਨਾਲ ਕੰਪੇਅਰ ਕਰਨ ਵਾਲਾ ਨੇਚਰ ਏ, ਇਹ ਆਪਾਂ ਨੂੰ ਦਿਨ ਰਾਤ ਦੁਖੀ ਕਰਦਾ ਰਹਿੰਦਾ। ਇਹਦੇ ਰਿਲੇਟਡ ਨਾ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਂਦੀ ਹਾਂ। ਇੱਕ ਜੰਗਲ ਹੁੰਦਾ, ਜੰਗਲ ਦੇ ਨੇੜੇ ਇੱਕ ਵਿਲੇਜ ਹੁੰਦਾ ਜਿੱਥੋਂ ਦਾ ਇੱਕ ਲੜਕਾ ਹੁੰਦਾ। ਲੜਕੇ ਦਾ ਨਾਮ ਹੁੰਦਾ ਅਰਜੁਨ। ਉਹ ਪੜ੍ਹਾਈ ਵਿੱਚ ਬਹੁਤ ਵਧੀਆ ਹੁੰਦਾ, ਪਰ ਅਕਸਰ ਉਹਦੇ ਨਾਲ ਕੀ ਹੁੰਦਾ ਕਿ ਉਹ ਜਦੋਂ ਉਹਦੀ ਕਲਾਸ ਦੇ ਕਿਸੇ ਹੋਰ ਸਟੂਡੈਂਟ ਦੇ ਉਹਦੇ ਨਾਲੋਂ ਵਧੀਆ ਮਾਰਕਸ ਆ ਜਾਂਦੇ ਆ, ਉਹ ਉਸੇ ਟਾਈਮ ਹੀ ਸੈਡ ਹੋ ਜਾਂਦਾ। ਉਹ ਕਹਿੰਦਾ ਕਿ ਹਾਏ, ਮੇਰੇ ਕਿਉਂ ਨਹੀਂ ਵਧੀਆ ਆਏ, ਇਹਦੇ ਕਿਉਂ ਵਧੀਆ ਆ ਗਏ। ਜਾਂ ਫਿਰ ਉਹਦੇ ਨੇਬਰ 'ਚ ਕੋਈ ਅਮੀਰ ਬੰਦਾ ਰਹਿੰਦਾ ਤਾਂ ਉਹ ਅਮੀਰ ਬੰਦੇ ਨੂੰ ਦੇਖ ਕੇ ਵੀ ਸੈਡ ਹੁੰਦਾ ਰਹਿੰਦਾ ਕਿ ਹਾਏ, ਇਹ ਇੰਨੇ ਅਮੀਰ ਕਿਉਂ ਆ, ਮੈਂ ਕਿਉਂ ਨਹੀਂ। ਜਾਂ ਕਿਸੇ ਦੀ ਹੈਲਥ ਵਧੀਆ ਹੁੰਦੀ ਹੈ ਤਾਂ ਉਹਦੇ ਵੱਲ ਦੇਖ ਕੇ ਵੀ, ਮਤਲਬ ਆਪਣੇ ਆਪ ਨੂੰ ਹਰ ਪੱਖੋਂ ਕੰਪੇਅਰ ਕਰਦਾ ਰਹਿੰਦਾ। ਤਾਂ ਉਹ ਇਸ ਚੀਜ਼ ਤੋਂ ਨਾ ਬਹੁਤ ਨਿਰਾਸ਼ ਹੁੰਦਾ। ਅਤੇ ਇੱਕ ਦਿਨ ਉਹਦੇ ਵਿਲੇਜ 'ਚ ਇੱਕ ਓਲਡ ਮੈਨ ਆਉਂਦਾ ਅਤੇ ਸਾਰੇ ਲੋਕ ਉਹਦੇ ਨਾਲ ਆਪਣੀਆਂ ਪ੍ਰੋਬਲਮ ਡਿਸਕਸ ਕਰ ਰਹੇ ਹੁੰਦੇ ਨੇ ਅਤੇ ਅਰਜੁਨ ਵੀ ਜਾ ਕੇ ਓਲਡ ਮੈਨ ਕੋਲ ਗੱਲਬਾਤ ਕਰਦਾ, ਉਹਨਾਂ ਨੂੰ ਕਹਿੰਦਾ ਕਿ ਮੇਰੀ ਇਹ ਪ੍ਰੋਬਲਮ ਆ ਕਿ ਮੈਂ ਆਪਣੇ ਆਪ ਨੂੰ ਮਤਲਬ ਕਿ ਦੂਜਿਆਂ ਨਾਲ ਕੰਪੇਅਰ ਕਰਦਾ ਵਾਂ ਅਤੇ ਮੈਂ ਕਹਿੰਦਾ ਇਸ ਆਦਤ ਤੋਂ, ਮਤਲਬ ਇਸ ਆਦਤ ਤੋਂ ਛੁਟਕਾਰਾ ਵੀ ਪਾਉਣਾ ਚਾਹੁੰਦਾ ਕਿਉਂਕਿ ਮੇਰੀ ਇਹ ਆਦਤ ਮੈਨੂੰ ਬਹੁਤ ਦੁਖੀ ਕਰਦੀ ਹੈ। ਉਹ ਬਜ਼ੁਰਗ ਆਦਮੀ ਉਹਨੂੰ ਕਹਿੰਦਾ ਕਿ ਕੱਲ੍ਹ ਤੂੰ ਇੱਕ ਨਾ ਪੁਰਾਣੇ ਦਰਖਤ ਕੋਲ ਆ ਜਾਈਂ, ਮੈਂ ਤੇਰਾ ਉੱਥੇ ਵੇਟ ਕਰੂੰਗਾ ਅਤੇ ਉੱਥੇ ਤੈਨੂੰ ਆਪਣੀਆਂ ਪ੍ਰੋਬਲਮਾਂ ਦਾ ਸਾਰੀਆਂ ਦਾ ਛੁਟਕਾਰਾ ਮਿਲ ਜਾਏਗਾ। ਅਤੇ ਉਹ ਦੂਜੇ ਦਿਨ ਉਹ ਬਜ਼ੁਰਗ ਆਦਮੀ ਦੇ ਨਾਲ ਨਾ ਇੱਕ ਪੁਰਾਣੇ ਦਰਖਤ ਕੋਲ ਚਲਾ ਜਾਂਦਾ ਜੰਗਲ ਦੇ ਵਿੱਚ। ਉਹ ਦਰਖਤ ਕੋਲ ਬੈਠ ਕੇ ਕੁਝ ਗੱਲਾਂ ਬਾਤਾਂ ਕਰਦੇ ਨੇ ਅਤੇ ਉਹ ਬਜ਼ੁਰਗ ਆਦਮੀ ਉਹਨੂੰ ਕਹਿੰਦਾ ਕਿ ਤੈਨੂੰ ਸਾਹਮਣੇ ਇੱਕ ਐਪਲ ਦਾ ਪੇੜ ਦਿਖ ਰਿਹਾ? ਅਤੇ ਉਹ ਕਹਿੰਦਾ ਬਿਲਕੁਲ। ਅਤੇ ਕਹਿੰਦਾ ਤੈਨੂੰ ਉਹਦੇ ਨਾਲ ਇੱਕ ਨਾਰੀਅਲ ਦਾ ਪੇੜ ਵੀ ਦਿਖ ਰਿਹਾ? ਉਹ ਕਹਿੰਦਾ ਹਾਂਜੀ ਦਿਖ ਰਿਹਾ। ਕਹਿੰਦਾ ਜੇ ਐਪਲ ਦਾ ਪੇੜ ਕਹੇ ਕਿ ਮੈਂ ਨਾਰੀਅਲ ਦੇ ਪੇੜ ਵਾਂਗੂ ਲੰਮਾ ਕਿਉਂ ਨਹੀਂ ਆ, ਕੀ ਇਹ ਸਹੀ ਰਹੇਗੀ, ਜੈਨੂਅਨ ਚੀਜ਼ ਆ? ਕਹਿੰਦਾ ਨਹੀਂ, ਇਹ ਤਾਂ ਬਿਲਕੁਲ ਬੇਵਕੂਫੀ ਵਾਲੀ ਚੀਜ਼ ਆ ਕਿਉਂਕਿ ਐਪਲ ਦਾ ਪੇੜ ਇੰਨੇ ਸੋਹਣੇ ਮਤਲਬ ਸਵੀਟ ਫਲ ਦੇ ਰਿਹਾ, ਉਹ ਆਪਣੇ ਆਪ 'ਚ ਬਹੁਤ ਵਧੀਆ। ਅਤੇ ਕਹਿੰਦਾ ਜੇ ਨਾਰੀਅਲ ਦਾ ਪੇੜ ਕਵੇ ਕਿ ਮੈਨੂੰ ਐਪਲ ਵਰਗੇ ਸਵੀਟ ਫਲ ਕਿਉਂ ਨਹੀਂ ਲੱਗਦੇ, ਕੀ ਇਹ ਸੋਚਣਾ ਉਹਦੇ ਵਾਸਤੇ ਚੰਗੀ ਗੱਲ ਹੈ? ਕਹਿੰਦਾ ਨਹੀਂ, ਬਿਲਕੁਲ ਵੀ ਚੰਗੀ ਗੱਲ ਨਹੀਂ ਕਿਉਂਕਿ ਨਾਰੀਅਲ ਆਪਣੀ ਜਗ੍ਹਾ 'ਤੇ ਬਹੁਤ ਪਰਫੈਕਟ ਚੀਜ਼ ਦੇ ਰਿਹਾ। ਕਹਿੰਦਾ ਕਿ ਫਿਰ ਇਹੀ ਤਾਂ ਚੀਜ਼ ਆ ਵੀ ਹੁਣ ਤੂੰ ਇੱਕ ਵਾਰ ਜੰਗਲ ਵੱਲ ਦੇਖ ਕਿ ਜਿਹੜੇ ਜੰਗਲ 'ਚ ਸਾਰੇ ਪੇੜ ਪੌਦੇ ਨੇ, ਉਹ ਦੇਖ ਕੇ ਤੈਨੂੰ ਕੀ ਫੀਲ ਹੋ ਰਿਹਾ? ਕਹਿੰਦਾ ਮੈਨੂੰ ਦੇਖ ਕੇ ਫੀਲ ਹੋ ਰਿਹਾ ਵੀ ਕਿੰਨਾ ਸੋਹਣਾ ਆ ਸਾਰਾ ਕੁਛ, ਕਿੰਨਾ ਪੀਸਫੁਲ ਆ, ਕਿੰਨੀ ਕਿੰਨੀ ਸੋਹਣੀ ਚੀਜ਼ ਆ, ਸਾਰਿਆਂ ਨੂੰ ਸ਼ਾਂਤੀ ਦੇ ਰਹੇ ਨੇ। ਕਹਿੰਦਾ ਕਿ ਜੇ ਇਹਦੇ ਵਿੱਚ ਜਿਹੜੇ ਪੇੜ ਪੌਦੇ ਨੇ ਉਹਨਾਂ ਵਿੱਚੋਂ ਹਰ ਪੇੜ ਪੌਦਾ ਕਹੇ ਕਿ ਮੈਂ ਨਹੀਂ ਹੋਣਾ ਚਾਹੀਦਾ ਸੀ, ਮੈਂ ਨਹੀਂ ਹੋਣਾ ਚਾਹੀਦਾ ਸੀ, ਅਤੇ ਕੀ ਇਹ ਜਿਹੜੀ ਸੋਹਣੀ ਸ਼ਾਂਤੀ ਹੈ, ਸਾਰੀਆਂ ਚੀਜ਼ਾਂ ਤੈਨੂੰ ਅੱਜ ਦੇਖਣ ਨੂੰ ਮਿਲ ਰਹੀਆਂ, ਉਹ ਮਿਲਣੀਆਂ ਸੀ। ਉਹ ਕਹਿੰਦਾ ਕਿ ਨਹੀਂ, ਬਿਲਕੁਲ ਨਹੀਂ। ਕਹਿੰਦਾ ਐਵੇਂ ਹੀ ਤਾਂ ਜ਼ਿੰਦਗੀ ਏ, ਜਿਵੇਂ ਐਪਲ ਦਾ ਪੇੜ ਆਪਣੀ ਥਾਂ 'ਤੇ ਇੰਪੋਰਟੈਂਟ ਆ, ਉਹ ਆਪਣੀ ਥਾਂ 'ਤੇ ਉਹਦੇ ਅੰਦਰ ਕਾਬਲੀਅਤ ਆ, ਉਹ ਸੋਹਣੇ ਫਰੂਟਸ ਦੇ ਰਿਹਾ ਏ, ਉਵੇਂ ਹੀ ਨਾਰੀਅਲ ਦੇ ਪੇੜ ਦੀ ਆਪਣੀ ਜਗ੍ਹਾ 'ਤੇ ਖਾਸੀਅਤ ਏ। ਅਤੇ ਇਸੇ ਤਰ੍ਹਾਂ ਹੀ ਪੂਰੀ ਜ਼ਿੰਦਗੀ ਵਿੱਚ ਹਰ ਇਨਸਾਨ ਦੀ ਆਪਣੀ ਖਾਸੀਅਤ ਏ। ਉਹਦੇ ਕੋਲ ਜਿਹੜੇ ਗੁਣ ਆ, ਉਹ ਉਹਦੇ ਲਈ ਜ਼ਿਆਦਾ ਇੰਪੋਰਟੈਂਟ ਨੇ। ਜਿਵੇਂ ਕਿ ਜੇ ਤੂੰ ਆ ਤਾਂ ਤੇਰੇ ਵਿੱਚ ਜਿਹੜੇ ਗੁਣ ਆ, ਉਹ ਤੇਰੀ ਜ਼ਿੰਦਗੀ ਦੇ ਲਈ ਇੰਪੋਰਟੈਂਟ ਆ। ਜਿਹੜੀਆਂ ਖੁਸ਼ੀਆਂ ਤੂੰ ਕਿਸੇ ਨੂੰ ਦੇ ਸਕਦਾ ਆ, ਉਹ ਦੂਜਾ ਬੰਦਾ ਨਹੀਂ ਦੇ ਸਕਦਾ, ਅਤੇ ਜਿਹੜਾ ਕੰਮ ਤੂੰ ਕਰ ਸਕਦਾ, ਉਹ ਦੂਜਾ ਬੰਦਾ ਨਹੀਂ ਕਰ ਸਕਦਾ। ਤਾਂ ਇਸੇ ਰਿਲੇਟਡ ਉਹਨੂੰ ਸਮਝ ਆ ਗਿਆ ਕਿ ਜ਼ਿੰਦਗੀ ਵਿੱਚ ਸਾਨੂੰ ਕਿਸੇ ਹੋਰ ਨਾਲ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਨਾ ਚਾਹੀਦਾ ਅਤੇ ਸਾਨੂੰ ਆਪਣੇ ਅੰਦਰ ਆਪਣੀ ਹੀ ਬੈਸਟ ਕੁਆਲਿਟੀ ਲੱਭਣੀ ਚਾਹੀਦੀ ਹੈ ਕਿ ਸਾਡੇ ਅੰਦਰ ਕੀ ਖਾਸੀਅਤ ਹੈ ਅਤੇ ਅਸੀਂ ਕਿਹੜੀ ਖਾਸੀਅਤ ਦੇ ਨਾਲ ਆਪਣੇ ਆਪ ਨੂੰ ਸਕਸੈਸ ਕਰ ਸਕਦੇ ਹਾਂ ਅਤੇ ਦੂਜਿਆਂ ਨੂੰ ਵੀ ਖੁਸ਼ ਕਰ ਸਕਦੇ ਹਾਂ। ਸੋ ਮੇਰੀ ਇਹ ਕਹਾਣੀ ਸੁਣਾਉਣ ਦਾ ਮੇਰਾ ਮੇਨ ਮਕਸਦ ਇਹੀ ਸੀ ਕਿ ਸਾਨੂੰ ਵੀ ਜ਼ਿੰਦਗੀ ਵਿੱਚ ਆਪਣੇ ਆਪ ਨੂੰ ਦੂਸਰਿਆਂ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ, ਕਿਉਂਕਿ ਦੁਨੀਆ 'ਤੇ ਹਰ ਇੱਕ ਇਨਸਾਨ ਇੰਪੋਰਟੈਂਟ ਹੈ ਅਤੇ ਹਰ ਇਨਸਾਨ 'ਚ ਆਪਣੀ ਹੀ ਇੱਕ ਖਾਸੀਅਤ ਹੈ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ। ਧੰਨਵਾਦ।